ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਪੜਾਂਗੇ ਪੰਜਾਬ ਬੋਰਡ ਦੀ ਕਲਾਸ ਅੱਠਵੀਂ ਦਾ ਹਿਸਟਰੀ ਦਾ ਚੈਪਟਰ ਨੰਬਰ ਛੇ, ਜਿਸ ਦਾ ਨਾਮ ਹੈ When, Where and how। ਇੱਕ ਨਜ਼ਰ। ਅੱਜ ਦੇ ਚੈਪਟਰ ਵਿੱਚ ਅਸੀਂ ਅੱਜ ਪੜਾਂਗੇ ਹਿਸਟਰੀ ਦੇ ਮਾਡਰਨ ਪੀਰੀਅਡ ਬਾਰੇ, ਆਧੁਨਿਕ ਕਾਲ। ਚਲੋ ਸ਼ੁਰੂ ਕਰਦੇ ਹਾਂ। History is the study of the past. Historians have divided the history of the world into three periods. ਕਿਹੜੇ ਕਿਹੜੇ? Ancient, medieval and modern. So in this way, Indian history have also been divided into ancient, medieval and modern history. So ਕਹਿੰਦੇ ਨੇ ਕਿ ਹਿਸਟਰੀ ਜਿਹੜੀ ਹੁੰਦੀ ਹੈ, ਉਹ ਪਾਸਟ ਦੀ ਸਟੱਡੀ ਹੁੰਦੀ ਹੈ ਤੇ ਹਿਸਟੋਰੀਅਨਸ ਜਿਹੜੇ ਆ, ਉਹਨਾਂ ਨੇ ਪੂਰੇ ਵਰਲਡ ਦੀ ਹਿਸਟਰੀ ਨੂੰ ਤਿੰਨ ਕਾਲਾਂ ਦੇ ਵਿੱਚ ਵੰਡਿਆ ਹੋਇਆ ਹੈ। ਕਿਹੜੇ ਕਿਹੜੇ ਕਾਲ? ਏਂਸ਼ੀਐਂਟ ਕਾਲ, ਮਿਡੀਵਲ ਤੇ ਮਾਡਰਨ। ਠੀਕ ਹੈ, ਪੁਰਾਤਨ ਕਾਲ, ਮੱਧ ਕਾਲ ਅਤੇ ਆਧੁਨਿਕ ਕਾਲ। ਇਹਨਾਂ ਤਿੰਨਾਂ ਕਾਲਾਂ ਦੇ ਵਿੱਚ, ਤਿੰਨਾਂ ਪੀਰੀਅਡਸ ਦੇ ਵਿੱਚ ਜਿਹੜਾ ਹੈ ਹਿਸਟਰੀ ਨੂੰ ਵੰਡਿਆ ਹੋਇਆ ਹੈ, ਪੂਰੇ ਸੰਸਾਰ ਦੀ ਹਿਸਟਰੀ ਨੂੰ। ਇਸੇ ਤਰ੍ਹਾਂ ਹੀ ਇੰਡੀਆ ਦੀ ਹਿਸਟਰੀ ਨੂੰ ਵੀ ਇਹਨਾਂ ਤਿੰਨਾਂ ਭਾਗਾਂ ਦੇ ਵਿੱਚ ਹੀ ਵੰਡਿਆ ਗਿਆ ਹੈ: Indian ancient history, Indian medieval history and Indian modern history. But the duration of these period is not the same in different parts of the world. For example, the modern period is said to have begun in Europe in the sixteenth century, but in India, the sixteenth century, when the Mughal rulers like Babur, Humayun, and Akbar ruled over India, was a part of medieval period. Those countries of the world who progressed, progressed much faster than those whose pace for development was slower witnessed the emergence of modern period earlier. ਸੋ ਇਹ ਕਹਿ ਰਹੇ ਨੇ ਕਿ ਇਹ ਸਾਰੇ ਜਿਹੜੀ ਡਿਊਰੇਸ਼ਨ ਹੁੰਦੀ ਹੈ ਟਾਈਮ ਦੀ, ਮਤਲਬ ਯੁੱਗ ਜਿਹੜਾ ਹੈ ਕਿ ਕਦੋਂ ਕਿਸੇ ਕੰਟਰੀ ਦੇ ਵਿੱਚ ਪੁਰਾਤਨ ਕਾਲ ਹੈ, ਕਦੋਂ ਮਿੱਤੀ ਮੱਧ ਕਾਲ ਹੈ ਤੇ ਕਦੋਂ ਮਾਡਰਨ ਕਾਲ ਹੈ, ਸਾਰੇ ਪੂਰੇ ਸੰਸਾਰ ਦੀ ਹਰ ਇੱਕ ਕੰਟਰੀ ਦੇ ਵਿੱਚ ਇਹ ਵੱਖਰਾ ਵੱਖਰਾ ਸਮਾਂ ਹੁੰਦਾ ਹੈ। ਫੋਰ ਐਗਜ਼ਾਮਪਲ, ਉਹ ਦੱਸ ਰਹੇ ਨੇ ਕਿ ਜਦੋਂ ਯੂਰਪ ਦੇ ਵਿੱਚ ਸੋਲ੍ਹਵੀਂ ਸਦੀ ਦੇ ਵਿੱਚ ਹੀ ਮਾਡਰਨ ਪੀਰੀਅਡ ਸ਼ੁਰੂ ਹੋ ਗਿਆ ਸੀ। ਠੀਕ ਹੈ, ਮਾਡਰਨ ਮਾਡਰਨ ਪੀਰੀਅਡ ਜਿਹੜਾ ਹੈ ਯੂਰਪ ਦੇ ਵਿੱਚ ਸੋਲ੍ਹਵੀਂ ਸੈਂਚੁਰੀ ਵਿੱਚ ਸ਼ੁਰੂ ਹੋ ਚੁੱਕਾ ਸੀ। ਉੱਥੇ ਇੰਡੀਆ ਦੇ ਵਿੱਚ ਸੋਲ੍ਹਵੀਂ ਸੈਂਚੁਰੀ ਦੇ ਵਿੱਚ, ਸੋਲ੍ਹਵੀਂ ਸਦੀ 'ਚ ਅਜੇ ਇੱਥੇ ਮੁਗਲ ਰੂਲ ਕਰ ਰਹੇ ਸਨ। ਮੁਗਲ ਕਿਹੜੇ? ਬਾਬਰ, ਹਮਾਯੂੰ ਤੇ ਅਕਬਰ ਵਰਗੇ ਜਿਹੜੇ ਸੀਗੇ ਮੁਗਲ, ਰੂਲ ਕਰ ਰਹੇ ਸੀ ਤੇ ਉਸ ਸਮੇਂ ਭਾਰਤ ਦੇ ਵਿੱਚ ਮਿਡੀਵਲ ਪੀਰੀਅਡ, ਯਾਨੀ ਕਿ ਮੱਧਕਾਲ ਚੱਲ ਰਿਹਾ ਸੀ। ਠੀਕ ਹੈ, ਤੇ ਕਹਿ ਰਹੇ ਕਿ ਜਿਹੜੀਆਂ ਕੰਟਰੀਜ਼ ਜਿਹੜੀਆਂ ਜਲਦੀ ਡਿਵੈਲਪਮੈਂਟ ਕਰਦੀਆਂ ਆ ਤੇ ਉਹ ਉਹਨਾਂ ਦੇ ਜਲਦੀ ਹੀ ਮਾਡਰਨ ਪੀਰੀਅਡ ਆ ਜਾਂਦਾ ਆ ਤੇ ਜਿਹੜੇ ਜਿਨ੍ਹਾਂ ਦਾ ਡਿਵੈਲਪਮੈਂਟ ਥੋੜ੍ਹੀ ਸਲੋ ਹੁੰਦੀ ਏ, ਉਹਨਾਂ ਦਾ ਮਾਡਰਨ ਪੀਰੀਅਡ ਜਿਹੜਾ ਹੈ ਉਹ ਥੋੜ੍ਹਾ ਲੇਟ ਆਉਂਦਾ ਹੈ।
Next ਇਹ ਦੱਸ ਰਹੇ ਨੇ, in the modern in the modern period began in the eighteenth century after the death of Mughal Empire Aurangzeb. In India, modern period began in the eighteenth century after the death of Mughal Emperor Aurangzeb. India ਦੇ ਵਿੱਚ ਮਾਡਰਨ ਪੀਰੀਅਡ ਕਦੋਂ ਸ਼ੁਰੂ ਹੋਇਆ? ਅਠਾਰ੍ਹਵੀਂ ਸਦੀ ਦੇ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਮੌਤ ਤੋਂ ਬਾਅਦ। ਇਸ ਤਰ੍ਹਾਂ ਸਾਡਾ ਇੰਡੀਆ, ਭਾਰਤ ਯੂਰਪ ਦੇ ਮੁਕਾਬਲੇ ਦੋ ਸਦੀਆਂ ਪਿੱਛੇ ਹੈ। ਭਾਵ ਕਿ ਸਾਡਾ ਮਾਡਰਨ ਯੁੱਗ ਜਿਹੜਾ ਆ, ਸਾਡਾ ਮਾਡਰਨ ਕਾਲ ਮੋਡ ਅਠਾਰ੍ਹਵੀਂ ਸਦੀ ਵਿੱਚ ਸ਼ੁਰੂ ਹੁੰਦਾ ਹੈ, ਉੱਥੇ ਯੂਰਪ ਦਾ ਮਾਡਰਨ ਕਾਲ ਜਿਹੜਾ ਹੈ, ਮੱਧ ਆਧੁਨਿਕ ਯੁੱਗ, ਉਹ ਸੋਲ੍ਹਵੀਂ ਸਦੀ ਵਿੱਚ ਸ਼ੁਰੂ ਹੋ ਚੁੱਕਾ ਸੀ। During this period, many old powers began weakening and in the in their place many new powers like Marathas, Sikhs, Rohillas, Pathans and Rajputs emerged. ਇਸ ਇਸ ਸਮੇਂ ਤੇ ਜਿਹੜੀਆਂ ਓਲਡ ਪਾਵਰ ਸੀਗੀਆਂ, ਪੁਰਾਣੀਆਂ ਤਾਕਤਾਂ, ਜਿਹੜੀਆਂ ਸਰਕਾਰਾਂ ਮੁਗ ਮੁਗਲ ਜਿੱਦਾਂ ਸੀ, ਉਹ ਵੀਕ ਹੋਣੇ ਸ਼ੁਰੂ ਹੋ ਗਏ ਅਤੇ ਬਹੁਤ ਸਾਰੀਆਂ ਉਹਨਾਂ ਦੀ ਜਗ੍ਹਾ ਤੇ ਬਹੁਤ ਸਾਰੀਆਂ ਨਵੀਆਂ ਪਾਵਰਸ ਲਾਈਕ ਮਰਾਠੇ, ਸਿੱਖ, ਰੋਹਿਲੇ, ਪਠਾਨ ਤੇ ਰਾਜਪੂਤ ਹੋਂਦ ਵਿੱਚ ਆਏ। ਉਹਨਾਂ ਦੀ ਪਾਵਰ ਜਿਹੜੀ ਉੱਭਰਨੀ ਸ਼ੁਰੂ ਹੋ ਗਈ। The The mutual struggle among the Indian powers paved the way for the foreign powers like Portuguese, Dutch, British and French to try for supremacy and establish their own empire in India. ਜਿੱਥੇ ਦੇਸੀ ਤਾਕਤਾਂ ਆਪਣੀ ਸੱਤਾ ਕਾਇਮ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀ, ਦੂਜੇ ਪਾਸੇ ਫੋਰਨਰ ਜਿਹੜੇ ਸੀਗੇ, ਜਿੱਦਾਂ ਲਾਈਕ ਪੁਰਤਗਾਲੀ, ਡੱਚ, ਬ੍ਰਿਟਿਸ਼ ਤੇ ਫਰੈਂਚ, ਉਹ ਵੀ ਆਪਣੀ ਤਾਕਤ ਇਸਟੈਬਲਿਸ਼ ਕਰਨ ਦੇ ਵਿੱਚ ਲੱਗੇ ਹੋਏ ਸਨ। With the coming of these foreign powers, modern period began in India. ਤੇ ਇਹਨਾਂ ਜਿਹੜੀਆਂ ਫੋਰਨ ਪਾਵਰਸ ਦੇ ਆਉਣ ਦੇ ਨਾਲ ਹੀ ਇੰਡੀਆ ਦੇ ਵਿੱਚ ਆਧੁਨਿਕ ਯੁੱਗ ਜਿਹੜਾ ਸ਼ੁਰੂ ਹੋ ਗਿਆ। So, in this way, modern period in Europe began in the sixteenth century, but India it began in the eighteenth century. ਇਸ ਤਰ੍ਹਾਂ ਯੂਰਪ ਦੇ ਵਿੱਚ ਆਧੁਨਿਕ ਯੁੱਗ ਸੋਲ੍ਹਵੀਂ ਸਦੀ ਵਿੱਚ ਸ਼ੁਰੂ ਹੋਇਆ ਤੇ ਇੰਡੀਆ ਦੇ ਵਿੱਚ ਅਠਾਰ੍ਹਵੀਂ ਸਦੀ ਦੇ ਵਿੱਚ ਸ਼ੁਰੂ ਹੋਇਆ। There were many social evils prevalent in India compared with foreign societies. To root out these social evils from the society, many social reformers tried their best. In the economic field, also there were many shortcomings, so many Indian rulers, administrators, and economists paid special attention towards agriculture, trade, and industry to improve it.
At that time, many schools and colleges were established where foreign languages were taught side by side with the Indian languages. Western ideas enlightened the Indians along with Western education and literature. So, in this way, modern period began in India. ਹਾਂਜੀ, ਤਾਂ ਕਹਿ ਰਹੇ ਨੇ ਕਿ ਜਿ- ਜਿੱਦਾਂ ਹੀ ਇੱਥੇ ਅਠਾਰ੍ਹਵੀਂ ਸਦੀ ਸ਼ੁਰੂ ਹੋਈ, there were many social evils prevalent in India compared with foreign societies. ਤਾਂ ਫੋਰਨ, ਜੇ ਆਪਾਂ ਗੱਲ ਫੋਰਨ ਦੀ ਕਰੀਏ ਤਾਂ ਉਹਨਾਂ ਦੇ ਕਲਚਰ ਦੇ ਮੁਕਾਬਲੇ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਉਸ ਸਮੇਂ ਬੁਰਾਈਆਂ ਫੈਲੀਆਂ ਹੋਈਆਂ ਸੀ। ਉਹਨਾਂ ਬੁਰਾਈਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਸਾਰਿਆਂ ਨੇ ਆਪੋ ਆਪਣਾ ਜਿਹੜਾ ਸੀ, ਆਪੋ ਆਪਣੀ ਕੋਸ਼ਿਸ਼ ਕੀਤੀ। ਤੇ ਇੱਥੋਂ ਦੀ ਜਿਹੜੀ ਇੰਡੀਆ ਦੀ ਉਸ ਟਾਈਮ ਤੇ ਇਕੋਨਮ ਫੀਲਡ ਜਿਹੜੀ ਸੀਗੀ, ਇਕਨੋਮਿਕ ਫੀਲਡ, ਮਤਲਬ ਆਰਥਿਕ ਤੌਰ ਤੇ ਵੀ ਕਾਫੀ ਸਾਰੇ ਕਾਫੀ ਸਾਰੇ ਮਤਲਬ ਡਾਊਨਫਾਲ ਚੱਲ ਰਿਹਾ ਸੀ। ਸੋ ਮੈਨੀ ਇੰਡੀਅਨ ਰੂਲਰਸ, ਬਹੁਤ ਸਾਰੇ ਜਿਹੜੇ ਇੰਡੀਅਨ ਰੂਲਰ ਸੀਗੇ, ਐਡਮਿਨਿਸਟਰੇਟਰ ਸੀਗੇ ਤੇ ਹੋਰ ਇਕੋਨੋਮਿਸਟ ਸੀ, ਉਹਨਾਂ ਨੇ ਇੰਡੀਆ ਦੇ ਐਗਰੀਕਲਚਰ, ਟ੍ਰੇਡ ਤੇ ਇੰਡਸਟਰੀ ਵੱਲ ਚੰਗਾ ਆਪਣਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਉਸ ਟਾਈਮ ਤੇ ਬਹੁਤ ਸਾਰੇ ਸਕੂਲ ਤੇ ਕਾਲਜ ਐਸਟੈਬਲਿਸ਼ ਹੋਏ ਜਿੱਥੇ ਇੰਡੀਅਨ ਲੈਂਗੁਏਜਸ ਦੇ ਨਾਲ ਨਾਲ ਇੰਗਲਿਸ਼ ਤੇ ਹੋਰ ਫੋਰਨ ਲੈਂਗੁਏਜਸ ਦੀ ਵੀ ਪੜ੍ਹਾਈ ਕੀ ਕਰਵਾਈ ਜਾਣ ਲੱਗੀ ਤੇ ਵੈਸਟਰਨ ਜਿਹੜੇ ਸੀ, ਪੱਛਮ ਦਾ ਜਿਹੜਾ ਵਿਚਾਰਧਾਰਾ ਸੀ, ਉਹ ਲੋਕਾਂ ਦੇ ਵਿੱਚ ਫੈਲਣੀ ਸ਼ੁਰੂ ਹੋ ਗਈ। ਕਿਵੇਂ? ਪੱਛਮੀ ਜਿਹੜੀ ਸਿੱਖਿਆ ਲੋਕਾਂ ਨੂੰ ਦਿੱਤੀ ਜਾਣ ਲੱਗੀ ਤੇ ਪੱਛਮੀ ਲਿਟਰੇਚਰ ਪੜ੍ਹਾਇਆ ਜਾਣ ਲੱਗਿਆ। ਜਦੋਂ ਵੀ ਆਪਾਂ ਕਿਸੇ ਹੋਰ ਦੂਜੀ ਭਾਸ਼ਾ ਦਾ ਜਾਂ ਕਿਸੇ ਦੂਜੇ ਸੱਭਿਆਚਾਰ ਦਾ ਸਾਹਿਤ ਪੜ੍ਹਦੇ ਹਾਂ ਜਾਂ ਉੱਥੋਂ ਦੀ ਸਿੱਖਿਆ ਹਾਸਲ ਕਰਦੇ ਹਾਂ, ਤਾਂ ਉੱਥੋਂ ਦੀ ਵਿਚਾਰਧਾਰਾ ਦਾ ਸਾਡੇ ਉੱਤੇ ਪ੍ਰਭਾਵ ਪੈਣਾ ਲਾਜ਼ਮੀ ਹੁੰਦਾ ਹੈ। ਇਹੀ ਚੀਜ਼ ਲੋਕਾਂ ਦੇ ਹੋਈ ਕਿ ਉਹ ਯੂਰਪੀਅਨ ਕੰਟਰੀ ਵਾਲਿਆਂ ਨੇ ਆਪਣੇ ਸਕੂਲ ਸਥਾਪਿਤ ਕੀਤੇ, ਆਪਣੇ ਕਾਲਜਾਂ ਦੇ ਵਿੱਚ ਇੰਗਲਿਸ਼ ਪੜ੍ਹਾਉਣੀ ਸ਼ੁਰੂ ਕੀਤੀ, ਇੰਗਲਿਸ਼ ਲਿਟਰੇਚਰ ਪੜ੍ਹਾਉਣਾ ਸ਼ੁਰੂ ਕੀਤਾ ਤੇ ਲੋਕਾਂ ਦੇ ਉੱਤੇ ਉਹਨਾਂ ਦੀ ਸੋਚ ਵੀ ਹਾਵੀ ਹੋਣ ਲੱਗੀ। ਫਿਰ ਉਸ ਤੋਂ ਬਾਅਦ ਜਦੋਂ ਲੋਕਾਂ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ ਤਾਂ ਲੋਕਾਂ ਦੇ ਅੰਦਰ ਫਰੀਡਮ ਤੇ ਇਕੁਐਲਿਟੀ ਐਂਡ ਬ੍ਰਦਰਹੁੱਡ the feeling ਵੀ ਜਾਗਣੀ ਸ਼ੁਰੂ ਹੋ ਗਈ। ਮਤਲਬ ਲੋਕਾਂ ਦੇ ਅੰਦਰ ਇੱਕ ਆਜ਼ਾਦੀ ਦੀ ਭਾਵਨਾ, ਬਰਾਬਰਤਾ ਦੀ ਤੇ ਭਾਈਚਾਰੇ ਦੀ ਭਾਵਨਾ ਜਿਹੜੀ ਸ਼ੁਰੂ ਹੋ ਗਈ ਜਾਗਣੀ ਤੇ ਲੋਕ ਜਾਗਰੂਕ ਹੋਣੇ ਸ਼ੁਰੂ ਹੋ ਗਏ। ਹੁਣ ਜਦੋਂ ਲੋਕ ਜਾਗਰੂਕ ਸ਼ੁਰੂ ਹੋਣੇ ਹੋ ਗਏ ਤਾਂ ਉਹਨਾਂ ਨੇ ਅੰਗਰੇਜ਼ਾਂ ਦਾ ਜਿਹੜਾ ਸੀਗਾ ਰੂਲ ਕਰਨਾ, ਉਹ ਸਹਿਣਾ ਨਹੀਂ ਸਹਿ ਨਹੀਂ ਸਕਦੇ ਸਨ। ਮਤਲਬ ਕੋਈ ਵੀ ਬੰਦਾ ਜਦੋਂ ਪੜ੍ਹ ਲਿਖ ਜਾਂਦਾ ਆ, ਜਦੋਂ ਉਹਦੇ ਵਿੱਚ ਇੰਨੀ ਸਮਝ ਆ ਜਾਂਦੀ ਆ ਕਿ ਮੇਰੇ ਉੱਪਰ ਕੋਈ ਰੂਲ ਕਰ ਰਿਹਾ ਹੈ, ਮੈਨੂੰ ਕੋਈ ਐਕਸਪਲੋਇਟ ਕਰ ਰਿਹਾ ਹੈ, ਤਾਂ ਫਿਰ ਉਹ ਆਪਣੀ ਸਮਝ ਦੇ ਅਕੋਰਡਿੰਗ ਇਸ ਦਾ ਵਿਰੋਧ ਕਰਦਾ ਹੈ। ਉਹੀ ਸੇਮ ਇੰਡੀਅਨ ਪੀਪਲਸ ਨੇ ਕੀਤਾ। ਜਦੋਂ ਉਹ ਪੜ੍ਹ ਲਿਖ ਗਏ, ਜਦੋਂ ਉਹਨਾਂ ਦੇ ਅੰਦਰ ਸੋਚਣ ਸਮਝਣ ਦੀ ਸ਼ਕਤੀ ਆ ਗਈ, ਇਕੁਐਲਿਟੀ, ਬ੍ਰਦਰਹੁੱਡ ਤੇ ਫਰੀਡਮ ਦੀ ਭਾਵਨਾ ਜਾਗ ਗਈ, ਤਾਂ ਉਹਨਾਂ ਨੇ ਇੰਡੀ ਜਿਹੜੇ ਸੀਗੇ ਅੰਗਰੇਜ਼ ਸੀਗੇ, ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਕਾਫੀ ਸਾਰੀਆਂ ਨੈਸ਼ਨਲ ਮੂਵਮੈਂਟ ਜਿਹੜੀਆਂ ਸਟਾਰਟ ਕੀਤੀਆਂ।
ਨੈਸ਼ਨਲ ਮੂਵਮੈਂਟ ਸਟਾਰਟ ਕੀਤੀਆਂ ਤੇ ਉਸ ਤੋਂ ਬਾਅਦ ਇਹਨਾਂ ਨੈਸ਼ਨਲ ਮੂਵਮੈਂਟ ਜਿਹੜੀਆਂ ਹੋਈਆਂ, ਇਹਨਾਂ ਦੇ ਸਦਕੇ ਹੀ ਉੱਨੀ ਸੌ ਸੰਤਾਲੀ ਦੇ ਵਿੱਚ ਬਹੁਤ ਸਾਰੇ ਸੈਕਰੀਫਾਈਸਸ ਤੇ ਬਹੁਤ ਸਾਰੇ ਅਸਹਿ ਅੱਤਿਆਚਾਰ ਸਹਿਣ ਕਰਨ ਤੋਂ ਬਾਅਦ ਭਾਰਤੀ ਭਾਰਤ ਵਾਸੀਆਂ ਨੂੰ ਇੰਡੀਪੈਂਡੈਂਸ ਮਿਲੀ, ਮਤਲਬ ਆਜ਼ਾਦੀ ਮਿਲ ਗਈ। After independence of India, then there started the task of recognition of India and rebuilding its economy. India have achieved a respectively place among respectively place among the great countries of the world after putting so much efforts and progress for the last fifty-six to fifty-eight years. So in this way, modern period is full of tensions, pressures and challenges and ups and downs. Still, gradually we the Indian are trying our best for more progress and prosperity. ਇਸ ਤਰ੍ਹਾਂ ਆਜ਼ਾਦੀ ਤੋਂ ਬਾਅਦ ਇੰਡੀਆ ਦਾ ਜਿਹੜਾ ਮੇਨ ਕੰਮ ਸੀ, ਸਭ ਤੋਂ ਵੱਡਾ ਕੰਮ ਸੀਗਾ ਇੰਡੀਆ ਨੂੰ ਦੇਸ਼ ਸੰਸਾਰ ਦੇ ਵੱਡੇ ਦੇਸ਼ਾਂ ਦੇ ਵਿੱਚ ਇੱਕ ਇੰਡੀਆ ਦਾ ਜਾਣਿਆ ਪਛਾਣਿਆ ਨਾਂ ਬਣਾਉਣਾ ਅਤੇ ਇੱਥੋਂ ਦੀ ਜਿਹੜੀ ਉ- ਉਖੜੀ ਹੋਈ ਇਕੋਨਮੀ ਸੀ, ਅਰਥ ਵਿਵਸਥਾ ਸੀ, ਉਹਨੂੰ ਦੁਬਾਰਾ ਤੋਂ ਰੀਬਿਲਡ ਕਰਨਾ ਅਤੇ ਵਰਲਡ ਦੀ ਜਿਹੜੀ ਅ, ਲੋਕਾਂ ਦੇ ਵਿੱਚ ਇੱਕ ਆਪਣੀ ਜਗ੍ਹਾ ਬਣਾਉਣ ਦੇ ਲਈ, ਸੰਸਾਰ ਦੀਆਂ ਵਧੀਆ ਕੰਟਰੀਜ਼ ਦੇ ਵਿੱਚ ਆਪਣੀ ਇੱਕ ਜਗ੍ਹਾ ਬਣਾਉਣ ਦੇ ਲਈ ਇੰਡੀਆ ਨੂੰ ਬਹੁਤ ਸਾਰੇ ਐਫਰਟਸ ਕਰਨੇ ਪਏ ਅਤੇ ਸਤਵੰਜਾ ਅਠਵੰਜਾ ਸਾਲ ਦੇ ਵਿੱਚ ਬਹੁਤ ਸਾਰਾ ਪ੍ਰੋਗਰੈਸ ਵੀ ਕੀਤਾ। ਇਹ ਜਿਹੜਾ ਮਾਡਰਨ ਪੀਰੀਅਡ ਦਾ ਟਾਈਮ ਸੀ, ਇਹ ਸਾਰਾ ਹੀ ਬਹੁਤ ਹੀ ਟੈਨਸ਼ਨ ਭਰਿਆ ਸੀ, ਪ੍ਰੈਸ਼ਰ ਭਰਿਆ ਸੀ ਅਤੇ ਬਹੁਤ ਹੀ ਚੈਲੰਜ ਜਿਹੜੇ ਇੰਡੀਆ ਨੂੰ ਫੇਸ ਕਰਨੇ ਪਏ ਅਤੇ ਹੌਲੀ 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 ਅਸੀਂ ਇੰਡੀਆ ਵਾਸੀ ਜਿਹੜੇ ਭਾਰਤ ਵਾਸੀ ਹਾਂ, ਹੋਰ ਅੱਗੇ ਪ੍ਰੋਗਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। Now, major developments during modern period. eighteenth century is regarded as the darkest period in Indian history because during this period, after the downfall of Mughal Empire, there started a struggle for supremacy not only among the regional powers but also among the foreign powers. ਕਹਿੰਦੇ ਨੇ ਕਿ ਅਠਾਰ੍ਹਵੀਂ ਸਦੀ ਜਿਹੜੀ ਹੈ, ਇੰਡੀਅਨ ਹਿਸਟਰੀ ਦਾ ਬਹੁਤ ਹੀ ਡਾਰਕੈਸਟ ਪੀਰੀਅਡ ਹੈ। ਬਹੁਤ ਹੀ ਡਾਰਕੈਸਟ ਪੀਰੀਅਡ ਇਸ ਕਰਕੇ ਕਿਉਂਕਿ ਉਸ ਟਾਈਮ ਤੇ ਕੀ ਹੋਇਆ ਸੀ ਕਿ ਮੁਗਲ ਜਿਹੜੇ ਸੀਗੇ, ਮੁਗਲ ਐਮਪਾਇਰ ਸਾਰਾ ਡਾਊਨ ਚਲਿਆ ਗਿਆ, ਕਮਜ਼ੋਰ ਹੋ ਗਿਆ ਤੇ ਉਹਦੇ ਸਿੱਟੇ ਦੇ ਵਿੱਚ ਬਹੁਤ ਸਾਰੀਆਂ ਅੰਦਰੂਨੀ ਤੇ ਬਾਹਰੀ ਤਾਕਤਾਂ ਨੇ ਪਾਵਰ ਵਿੱਚ ਆਉਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਅੰਦਰੂਨੀ ਰੀਜਨਲ ਪਾਵਰਸ, ਮਤਲਬ ਕਿ ਜਿੱਦਾਂ ਮਰਾਠੇ, ਰੋਹਿਲੇ, ਸਿੱਖ, ਇਹ ਸਾਰੇ ਕਾਫੀ ਕਮਿਊਨਿਟੀਜ਼ ਜਿਹੜੀਆਂ ਆਪਣੀ ਆਪਣੀ ਪਾਵਰ ਦਿਖਾਉਣ ਲੱਗ ਪਈਆਂ ਤੇ ਉਧਰੋਂ ਦੂਜੇ ਪਾਸੇ ਫੋਰਨਰ ਜਿਹੜੇ ਸੀਗੇ, ਪੁਰਤਗਾਲੀ, ਫਰੈਂਚ, ਡੱਚ, ਬ੍ਰਿਟਿਸ਼ਰਸ, ਇਹਨਾਂ ਨੇ ਵੀ ਆ ਕੇ ਆਪਣੀ ਪਾਵਰ ਇੱਥੇ ਜਮਾਉਣੀ ਸ਼ੁਰੂ ਕਰ ਦਿੱਤੀ। By taking the advantages of the weakness of the Mughal Empire, many regional powers declared themselves independent.
ਮੁਗਲਾਂ ਦੀ ਢਹਿੰਦੀ ਕਲਾ ਦਾ ਫਾਇਦਾ ਉਠਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਡੀਅਨ ਪਾਵਰ ਸੀਗੀਆਂ, ਰੀਜਨਲ ਪਾਵਰ ਸੀਗੀਆਂ, ਉਹਨਾਂ ਨੇ ਆਪਣੇ ਆਪ ਨੂੰ ਇੰਡੀਪੈਂਡੈਂਟ ਡਿਕਲੇਅਰ ਕਰ ਦਿੱਤਾ। In seventeen twenty-four A D, Nizamul Mulk founded the independent state of Hyderabad. ਸਤਾਰਾਂ ਸੌ ਚੌਵੀ ਈਸਵੀ ਦੇ ਵਿੱਚ ਨਿਜ਼ਾਮੁਲ ਮੁਲਕ ਨੇ ਹਾਈਦਰਾਬਾਦ ਨੂੰ ਆਪਣੀ ਇੰਡੀਪੈਂਡੈਂਟ ਸਟੇਟ ਘੋਸ਼ਿਤ ਕਰ ਦਿੱਤਾ। After this, because of the lack of central power, Murshid Quli Khan and Ali Vardi Khan founded an independent state of Bengal. ਇਸ ਤੋਂ ਬਾਅਦ ਇਹਨਾਂ ਨੇ ਮੁਰਸ਼ਿਦ ਵਲੀ ਮੁਰਸ਼ਿਦ ਕਲੀ ਖਾਨ ਤੇ ਅਲੀ ਵਰਦੀ ਖਾਨ ਜਿਹੜੇ ਸੀਗੇ, ਇਹਨਾਂ ਨੇ ਵੀ ਸੈਂਟਰਲ ਦੀ ਪਾਵਰ ਦੇ ਘਾਟ ਕਾਰਨ ਬੰਗਾਲ ਨੂੰ ਜਿਹੜੀ ਸੀਗੀ ਆਪਣੀ ਇੰਡੀਪੈਂਡੈਂਟ ਸਟੇਟ ਬਣਾ ਲਿਆ। In seventeen thirty-nine A D, Saadat Khan made Awadh an independent state after Hyderabad. In South Mysore state was founded, which progressed under Hyder Ali and Tipu Sultan. ਇਸ ਤਰ੍ਹਾਂ ਸਾਰਿਆਂ ਨੇ ਆਪੋ ਆਪਣਾ ਫਾਇਦਾ ਉਠਾਇਆ। ਸਾਦਤ ਅਲੀ ਨੇ ਅਵਧ ਨੂੰ ਆਪਣੀ ਇੰਡੀਪੈਂਡੈਂਟ ਸਟੇਟ ਬਣਾਇਆ ਹਾਈਦਰਾਬਾਦ ਤੋਂ ਬਾਅਦ ਤੇ ਉੱਥੇ ਹੀ ਮੈਸੂਰ ਨੂੰ ਹੈਦਰ ਅਲੀ ਤੇ ਟੀਪੂ ਸੁਲਤਾਨ ਨੇ ਅੱਗੇ ਚਲਾਉਣਾ ਸ਼ੁਰੂ ਕਰ ਦਿੱਤਾ। Marathas also took the advantages of the situation and started attack Mughal territories. ਮਰਾਠਿਆਂ ਨੇ ਵੀ ਇਸ ਸਿਚੁਏਸ਼ਨ ਦਾ ਫਾਇਦਾ ਚੁੱਕਿਆ ਤੇ ਮੁਗਲਾਂ ਦੇ ਉੱਤੇ ਹਮਲੇ ਕੀਤੇ। European powers like Portuguese, Dutch, French and Britishers also took the advantages of the situation and tried to found their rule in India. Because of this, three Carnatic wars were fought among French and Britishers during the period seventeen forty-four seventeen forty-four to seventeen sixty-three, in which British got victorious. ਅੰਦਰੂਨੀ ਤਾਕਤਾਂ ਨੇ ਤੇ ਮੁਗਲਾਂ ਦੀ ਕਮਜ਼ੋਰੀ ਦਾ ਫਾਇਦਾ ਲਿਆ ਹੀ ਲਿਆ। ਇਸ ਦੇ ਨਾਲ ਹੀ ਜਿਹੜੀਆਂ ਫੋਰਨਰ ਪਾਵਰ ਸੀਗੀਆਂ, ਯੂਰਪੀਅਨ ਪਾਵਰ ਜਿਹੜੀਆਂ ਇੱਥੇ ਆਈਆਂ, ਪੁਰਤਗਾਲੀ ਆਏ, ਡੱਚ ਆਏ, ਫ੍ਰੈਂਚ ਆਏ, ਇਹਨਾਂ ਸਾਰਿਆਂ ਨੇ ਵੀ, ਬ੍ਰਿਟਿਸ਼ਰਸ, ਇਹਨਾਂ ਸਾਰਿਆਂ ਨੇ ਵੀ ਮੁਗਲਾਂ ਦੀ ਇਹ ਮਾੜੀ ਕੰਡੀਸ਼ਨ ਦਾ ਬਹੁਤ ਜ਼ਿਆਦਾ ਫਾਇਦਾ ਚੁੱਕਿਆ। ਅਤੇ ਇਹਦੇ ਵਿੱਚ ਕੀ ਹੋਇਆ ਕਿ ਸਾਰੇ ਆਪੋ ਆਪਣਾ ਰਾਜ ਕਾਇਮ ਕਰਨ ਦੇ ਵਿੱਚ ਲੱਗੇ ਹੋਏ ਸਨ। ਇਸੇ ਚੱਕਰ ਦੇ ਵਿੱਚ ਸਤਾਰਾਂ ਸੌ ਚੁਤਾਲੀ ਤੋਂ ਲੈ ਕੇ ਸਤਾਰਾਂ ਸੌ ਤਰੇਹਠ ਦੇ ਵਿੱਚ ਬ੍ਰਿਟਿਸ਼ਰਸ ਤੇ ਫ੍ਰੈਂਚ, ਇਹਨਾਂ ਦੇ ਫ੍ਰੈਂਚ ਤੇ ਬ੍ਰਿਟਿਸ਼ਰਸ ਦੇ ਵਿੱਚ ਕਰਨਾਟਕਾ ਦੀ ਲੜਾਈ, ਤਿੰਨ ਜੰਗਾਂ ਹੋਈਆਂ। ਕਰਨਾਟਕਾ ਦੀਆਂ ਤਿੰਨ ਵਾਰਸ ਜਿਹੜੀਆਂ ਲੜੀਆਂ ਗਈਆਂ ਫ੍ਰੈਂਚ ਤੇ ਬ੍ਰਿਟਿਸ਼ਰਸ ਦੇ ਵਿੱਚ ਸਤਾਰਾਂ ਸੌ ਚੁਤਾਲੀ ਤੋਂ ਲੈ ਕੇ ਸਤਾਰਾਂ ਸੌ ਤਰੇਹਠ ਦੇ ਵਿਚਕਾਰ। ਇਸ ਇਹਨਾਂ ਜਿਹੜੀਆਂ ਇਹ ਜਿਹੜੀਆਂ ਕਰਨਾਟਕਾ ਦੀਆਂ ਲੜਾਈਆਂ ਹੋਈਆਂ, ਇਹਨਾਂ ਦੇ ਵਿੱਚ ਬ੍ਰਿਟਿਸ਼ਰਸ ਜਿਹੜੇ ਸੀਗੇ, ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਸੀ। After the downfall of Mughal Empire, economy of the country suffered because of the disturbance and law and order problem. British got monopoly over Indian trade, Indian art and craft reigned, which was very popular in the world.
ਜਿੱਦਾਂ ਹੀ ਮੁਗਲਾਂ ਦਾ ਡਾਊਨਫਾਲ ਹੋਇਆ, ਉਸ ਤੋਂ ਬਾਅਦ ਇੰਡੀਆ ਦੀ ਜਿਹੜੀ ਇਕੋਨਮੀ ਸੀ, ਉਹ ਵੀ ਡਗਮਗਾ ਗਈ ਤੇ ਲਾਅ ਐਂਡ ਆਰਡਰ ਵੀ ਸਾਰਾ ਡਿਸਟਰਬ ਹੋ ਗਿਆ। ਇਹਦਾ ਸਿੱਟਾ ਇਹ ਨਿਕਲ ਗਿਆ ਕਿ ਬ੍ਰਿਟਿਸ਼ਰ ਜਿਹੜੇ ਸੀਗੇ, ਉਹਨਾਂ ਨੇ ਇੰਡੀਅ ਇੰਡੀਅਨ ਟਰੇਡ ਨੂੰ ਸਾਰਾ ਮੋਨੋਪਲੀ ਉੱਤੇ ਮੋਨੋਪਲੀ ਜਿਹੜੀ ਅਧਿਕਾਰ ਪਾ ਲਿਆ, ਇੱਕ ਅਧਿਕਾਰ ਜਿਹੜਾ ਕਰ ਲਿਆ, ਠੀਕ ਹੈ। ਤੇ ਇੰਡੀਆ ਦਾ ਜਿਹੜਾ ਆਰਟ ਤੇ ਕਰਾਫਟ ਸੀ, ਉਹ ਵੀ ਫਿਰ ਸਮਝੋ ਕਿ ਉਹ ਵੀ ਇੱਕ ਹਿਸਾਬ ਨਾਲ ਖਤਮ ਹੀ ਹੋ ਗਿਆ, ਜਿਹੜਾ ਕਿ ਪੂਰੇ ਸੰਸਾਰ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਰੱਖਦਾ ਸੀ। Main source of Indian history. ਹੁਣ ਅਸੀਂ ਪੜਾਂਗੇ main source of Indian history. History is based on facts. History ਜਿਹੜੀ ਹੁੰਦੀ ਹੈ, ਇਦਾਂ ਨਹੀਂ ਬਣ ਜਾਂਦੀ। ਇੱਕ ਹੁੰਦੀ ਹੈ ਹਿਸਟਰੀ ਤੇ ਇੱਕ ਹੁੰਦੀ ਹੈ ਮਿਸਟਰੀ। ਹਿਸਟਰੀ ਜਿਹੜੀ ਹੁੰਦੀ ਹੈ, ਉਹ ਫੈਕਟਸ ਤੇ ਬੇਸ ਬੇਸ ਹੁੰਦੀ ਹੈ, ਮਤਲਬ ਕੁਝ ਅਸਲੀਅਤ ਦੇ ਤੱਤ, ਅਸਲੀ ਤੱਤ ਹੁੰਦੇ ਆ, ਉਹਨਾਂ ਤੇ ਆਧਾਰਿਤ ਹੁੰਦੀ ਹੈ। ਜੋ ਪਿੱਛੇ ਘਟਨਾਵਾਂ ਹੋਈਆਂ ਹੁੰਦੀਆਂ ਹੈ, ਜਿਨ੍ਹਾਂ ਦੇ ਕੋਲ ਜਿਨ੍ਹਾਂ ਦੇ ਸਾਡੇ ਕੋਲ ਪੱਕੇ ਸਬੂਤ ਹੁੰਦੇ ਆ, ਉਹਨਾਂ ਨੂੰ ਹੀ ਅਸੀਂ ਹਿਸਟਰੀ ਕਹਿੰਦੇ ਆ। ਜਿਹੜੀਆਂ ਦੰਤ ਕਥਾਵਾਂ ਹੁੰਦੀਆਂ ਨੇ, ਉਹ ਮਿਥਿਹਾਸ ਦੇ ਵਿੱਚ ਆ ਜਾਂਦੀਆਂ, ਜਿਹੜੀਆਂ ਸਿਰਫ ਕਾਲਪਨਿਕ ਘਟਨਾਵਾਂ ਹੁੰਦੀਆਂ, ਜਿਨ੍ਹਾਂ ਦਾ ਸਾਡੇ ਕੋਲ ਕੋਈ ਸਬੂਤ ਨਹੀਂ ਹੁੰਦਾ। ਤੇ ਜੇ ਅਸੀਂ ਹਿਸਟਰੀ ਦੀ ਗੱਲ ਕਰੀਏ, ਤਾਂ ਹਿਸਟਰੀ ਨੂੰ ਇਕੱਠੀਆਂ ਕਰਨ ਦੇ ਲਈ ਹਿਸਟਰੀ ਦੇ ਜਿਹੜੇ ਹਿਸਟੋਰੀਅਨਸ ਨੇ, ਉਹ ਕਾਫੀ ਵੱਖਰੇ ਵੱਖਰੇ ਸੋਰਸਸ ਤੇ ਡਿਪੈਂਡ ਕਰਦੇ ਆ। ਇਹ ਕਿਹੜੇ ਕਿਹੜੇ ਸਰੋਤ ਆ ਜਿਨ੍ਹਾਂ ਤੋਂ ਸਾਨੂੰ ਹਿਸਟਰੀ ਦਾ ਪਤਾ ਲੱਗਦਾ ਏ, ਉਹ ਕੁਝ ਹੇਠ ਲਿਖੇ ਦਿੱਤੇ ਹੋਏ ਹਨ, ਜਿਨ੍ਹਾਂ ਦੇ ਵਿੱਚ ਬੁੱਕਸ ਹੁੰਦੀਆਂ ਨੇ, ਮੈਗਜ਼ੀਨਸ ਹੁੰਦੀਆਂ ਨੇ, ਅਖਬਾਰਾਂ ਹੁੰਦੀਆਂ ਏ, ਬੁੱਤ, ਪੇਂਟਿੰਗਸ, ਬਿਲਡਿੰਗਸ ਆਦਿ ਹੁੰਦੀਆਂ ਨੇ। ਇਹਨਾਂ ਨੂੰ ਅਸੀਂ ਪੜ੍ਹਦੇ ਹਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਬੁੱਕਸ। ਬੁੱਕਸ ਜਿਹੜੀਆਂ ਨੇ, ਜਿੱਦਾਂ ਹੀ ਪ੍ਰਿੰਟਿੰਗ ਪ੍ਰੈਸਾਂ ਦੀ ਖੋਜ ਹੋਈ ਤਾਂ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਵਿੱਚ ਛਪਣੀਆਂ ਸ਼ੁਰੂ ਹੋ ਗਈਆਂ ਤੇ ਇਹਨਾਂ ਕਿਤਾਬਾਂ ਦੇ ਰਾਹੀਂ ਜਿਹੜਾ ਸਾਨੂੰ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਇਨਸਾਨ ਨੇ ਹਰ ਫੀਲਡ ਦੇ ਵਿੱਚ ਪ੍ਰੋਗਰੈਸ ਕੀਤੀ। ਹਰ ਫੀਲਡ, ਹਰ ਖੇਤਰ, ਮਤਲਬ ਆਰਟ ਦਾ ਖੇਤਰ, ਲਿਟਰੇਚਰ, ਸਾਇੰਸ, ਹਿਸਟਰੀ ਤੇ ਮਿਊਜ਼ਿਕ, ਇਹਨਾਂ ਸਾਰਿਆਂ ਦੇ ਵਿੱਚ, ਇਹਨਾਂ ਸਾਰੇ ਖੇਤਰਾਂ 'ਚ, ਸਾਰੇ ਕਿੱਤਿਆਂ 'ਚ ਕਿਵੇਂ ਇਨਸਾਨ ਨੇ ਪ੍ਰਗਤੀ ਕੀਤੀ। By reading these books we can get the inspiration. ਇਹਨਾਂ ਕਿਤਾਬਾਂ ਤੋਂ ਸਾਨੂੰ ਬਹੁਤ ਸਾਰੀ ਪ੍ਰੇਰਨਾ ਵੀ ਮਿਲਦੀ ਹੈ। Number two, government document. Government document ਜਿਹੜੇ ਹੁੰਦੇ ਆ, ਉਹਨਾਂ ਤੋਂ ਸਾਨੂੰ ਹਿਸਟਰੀ ਦਾ ਬਹੁਤ ਗੂੜ੍ਹਾ ਗਿਆਨ ਮਿਲਦਾ ਆ। ਜਦੋਂ ਅਸੀਂ ਗੌਰਮੈਂਟ ਡਾਕੂਮੈਂਟ ਨੂੰ ਚੰਗੀ ਤਰ੍ਹਾਂ ਘੋਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਬ੍ਰਿਟਿਸ਼ਰਸ ਜਿਹੜੇ ਉਹ ਇੰਡੀਅਨ ਤੇ ਕਿਵੇਂ ਕੰਟਰੋਲ ਕਰਦੇ ਸਨ ਤੇ ਕਿਵੇਂ ਉਹਨਾਂ ਨੇ ਗੌਰਮੈਂਟ ਡਾਕੂਮੈਂਟ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਬ੍ਰਿਟਿਸ਼ਰਸ ਨੇ ਕਿੱਦਾਂ ਇੰਡੀਅਨ ਇਕੋਨਮੀ ਨੂੰ ਐਕਸਪਲੋਇਟ ਕੀਤਾ, ਇੰਡੀਅਨ ਅਰਥ ਵਿਵਸਥਾ ਨੂੰ ਕਿਵੇਂ ਉਹਨਾਂ ਨੇ ਕਮਜ਼ੋਰ ਕਰਕੇ ਰੱਖ ਦਿੱਤਾ। Next, newspapers, magazines and pamphlets.
ਹਮੇਸ਼ਾ ਜਿਹੜੇ ਨਿਊਜ਼ਪੇਪਰ ਹੁੰਦੇ ਆ, ਮੈਗਜ਼ੀਨ ਤੇ ਪੈਂਫਲੇਟ, ਉਹਨਾਂ ਤੋਂ ਵੀ ਸਾਨੂੰ ਹਿਸਟਰੀ ਦਾ ਗਿਆਨ ਮਿਲਦਾ ਹੈ। ਅਤੇ ਮਾਡਰਨ ਪੀਰੀਅਡ ਜਿਹੜੇ ਸੀਗੇ ਇੰਡੀਅਨ ਹਿਸਟਰੀ ਦੇ ਵਿੱਚ, ਉਹ ਬਹੁਤ ਸਾਰੇ ਜਿਹੜੇ ਸੀਗੇ ਵੱਖਰੇ ਵੱਖਰੇ ਲੈਂਗੁਏਜ ਦੇ ਵਿੱਚ ਨਿਊਜ਼ਪੇਪਰ ਛਪਦੇ ਸੀ, ਮੈਗਜ਼ੀਨ ਛਪਦੇ ਸੀ। ਇਹਨਾਂ ਦੇ ਵਿੱਚੋਂ ਕੁਝ ਨਿਊਜ਼ਪੇਪਰ ਜਿਹੜੇ ਅੱਜ ਵੀ ਛਪ ਰਹੇ ਹਨ, ਜਿਨ੍ਹਾਂ ਦੇ ਵਿੱਚ The Tribune and The Times of India ਹਨ, ਜੋ ਅਜੇ ਵੀ ਛਪ ਰਹੇ ਹਨ। ਚੌਥੇ ਨੰਬਰ ਤੇ ਸਰੋਤ ਆ ਜਾਂਦਾ ਹੈ ਹਿਸਟਰੀ ਦਾ historical buildings. Historical buildings like India Gate ਹੋ ਗਿਆ, ਬਿਰਲਾ ਹਾਊਸ ਹੋ ਗਿਆ, ਸੈਕਟਰੀਏਟ ਹੋ ਗਿਆ, President House, Parliament House, Qutub Minar Qutub Minar ਹੋ ਗਿਆ, ਲਾਲ ਕਿਲ੍ਹਾ ਹੋ ਗਿਆ, ਤਾਜ ਮਹਿਲ, ਇਹ ਸਾਰੀਆਂ ਬਿਲਡਿੰਗਸ ਜਿਹੜੀਆਂ ਨੇ ਹਿਸਟੋਰੀਕਲ ਬਿਲਡਿੰਗਸ ਨੇ। ਇਹਨਾਂ ਤੋਂ ਪਤਾ ਲੱਗਦਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਾਂ ਮਾਡਰਨ ਜਿਹੜੀ ਹਿਸਟਰੀ ਸੀਗੀ, ਉਹਨਾਂ ਦੇ ਵਿੱਚ ਆਰਕੀਟੈਕਟ ਕਿਹੋ ਆਰਕੀਟੈਕਚਰ ਕਿਸ ਤਰ੍ਹਾਂ ਦਾ ਸੀ, ਕਿਸ ਤਰ੍ਹਾਂ ਦੇ ਲੋਕ ਸਟਾਈਲ ਦੇ ਕਿਹੜੀ ਟੈਕਨੀਕ ਵਰਤਦੇ ਸੀ ਇਹਨਾਂ ਬਿਲਡਿੰਗਸ ਨੂੰ ਬਣਾਉਣ ਦੇ ਵਿੱਚ। ਨੈਕਸਟ ਹੈ ਪੇਂਟਿੰਗ ਐਂਡ ਸਕਲਪਚਰ। ਬਹੁਤ ਸਾਰੇ ਸਟੈਚੂ ਤੇ ਪੇਂਟਿੰਗਸ ਜਿਹੜੇ ਆ, ਉਹ ਸਾਨੂੰ ਹਿਸਟੋਰੀਕਲ ਸੋਰਸ ਦਾ ਬਹੁਤ ਵੱਡਾ ਸਰੋਤ ਹੁੰਦੇ ਆ, ਬਹੁਤ ਹੀ ਇੰਪੋਰਟੈਂਟ ਸਰੋਤ ਹੁੰਦੇ ਆ, ਕਿਉਂਕਿ ਇਹਨਾਂ ਤੋਂ ਸਾਨੂੰ ਇੱਕ ਪਤਾ ਲੱਗਦਾ ਕਿ ਜਿਹੜੇ ਨੈਸ਼ਨਲ ਲੀਡਰ ਸੀਗੇ ਤਾਂ ਜਾਂ ਹਿਸਟੋਰੀਕਲ ਪਰਸਨੈਲਿਟੀਜ਼ ਸੀ ਜਿਹੜੀਆਂ, ਉਹਨਾਂ ਨੇ ਕੀ ਅਚੀਵਮੈਂਟ ਸੀ, ਕੀ ਉਹਨਾਂ ਦੀਆਂ ਪ੍ਰਾਪਤੀਆਂ ਸਨ। ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਸਾਨੂੰ ਇਹਨਾਂ ਤੋਂ ਪਤਾ ਲੱਗਦਾ ਹੈ ਜਦੋਂ ਉਹਨਾਂ ਦੇ ਸਟੈਚੂ ਅਸੀਂ ਦੇਖਦੇ ਹਾਂ। ਇਹ ਜਿਹੜੀ ਪਿਕਚਰ ਦਿੱਤੀ ਹੈ, ਇਹਦੇ ਵਿੱਚ ਇਹ ਹੈਗੀ ਹੈ President House Delhi, Parliament House and India Gate. ਇੱਥੇ ਤੁਹਾਡਾ ਚੈਪਟਰ ਇਹ ਖਤਮ ਹੁੰਦਾ ਹੈ। ਬਹੁਤ ਹੀ ਛੋਟਾ ਜਿਹਾ ਚੈਪਟਰ ਸੀ ਤੇ ਬਹੁਤ ਹੀ ਆਸਾਨ ਸੀ ਤੇ ਬਿਲਕੁਲ ਹੀ ਇਹ ਜਾਣ ਪਛਾਣ ਸੀ ਹਿਸਟਰੀ ਬਾਰੇ ਕਿ ਹਿਸਟਰੀ ਦੇ ਸਰੋਤ ਕਿਹੜੇ ਸੀ, ਹਿਸਟਰੀ ਨੂੰ ਕਿੰਨੇ ਭਾਗਾਂ ਵਿੱਚ ਵੰਡ ਸਕਦੇ ਹਾਂ ਤੇ ਮਾਡਰਨ ਹਿਸਟਰੀ ਜਿਹੜੀ ਆ ਉਹ ਕੀ ਹੈ ਤੇ ਮਾਡਰਨ ਯੁੱਗ, ਮਾਡਰਨ ਪੀਰੀਅਡ ਜਾਂ ਫਿਰ ਆਧੁਨਿਕ ਕਾਲ ਜਿਹੜਾ ਆ ਉਹ ਇੰਡੀਆ ਦੇ ਵਿੱਚ ਕਦੋਂ ਆਇਆ, ਕਿਸ ਤਰ੍ਹਾਂ ਆਇਆ ਤੇ ਕੀ ਕੀ ਹੋਇਆ। ਇਹ ਅਸੀਂ ਪੜ੍ਹਿਆ, ਬਹੁਤ ਹੀ ਇੰਟਰਸਟਿੰਗ ਸੀ। I hope ਕਿ ਇਹ ਤੁਹਾਨੂੰ ਵੀ ਇੰਟਰਸਟਿੰਗ ਲੱਗਿਆ ਹੋਵੇਗਾ। ਹੁਣ ਅਸੀਂ ਇਹ ਜ਼ਰੂਰੀ ਪੁਆਇੰਟਸ ਕੁਝ ਦਿੱਤੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਯਾਦ ਰੱਖਣਾ ਹੁੰਦਾ ਹੈ, ਫਿਰ ਹੀ ਸਾਡਾ ਹਿਸਟਰੀ ਪੜ੍ਹਨ ਦਾ ਕੁਝ ਫਾਇਦਾ ਹੋਵੇਗਾ। ਸੋ ਪਹਿਲਾ ਪੁਆਇੰਟ ਹੈ, India Indian history is divided into three parts. Indian history ਜਿਹੜੀ ਹੈ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਕੀਤੀ ਗਈ ਹੈ। ਕਿਹੜੇ ਕਿਹੜੇ ਪਾਰਟਸ ਨੇ? Ancient, medieval and modern period. Second point is, in India modern period Modern period began in the eighteenth century after the death of Mughal Empire Aurangzeb. India ਦੇ ਵਿੱਚ ਮਾਡਰਨ ਪੀਰੀਅਡ ਅਠਾਰ੍ਹਵੀਂ ਸਦੀ ਦੇ ਵਿੱਚ ਸ਼ੁਰੂ ਹੁੰਦਾ ਹੈ ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਮੌਤ ਤੋਂ ਬਾਅਦ। ਤੀਜਾ ਹੈ, Modern period began in sixteenth century in Europe. ਤੇ ਯੂਰਪ ਦੇ ਵਿੱਚ ਮਾਡਰਨ ਪੀਰੀਅਡ ਕਦੋਂ ਸ਼ੁਰੂ ਹੁੰਦਾ ਹੈ? ਉਹ ਹੁੰਦਾ ਹੈ ਸੋਲ੍ਹਵੀਂ ਸਦੀ ਦੇ ਵਿੱਚ।
Fourth point is seventeen twenty-four A D Nizamul Mulk founded an independent state of Hyderabad. ਸਤਾਰਾਂ ਸੌ ਚੌਵੀ ਵਿੱਚ ਨਿਜ਼ਾਮੁਲ ਮੁਲਕ ਨੇ ਕਿਹੜੀ ਇੰਡੀਪੈਂਡੈਂਟ ਸਟੇਟ ਸਥਾਪਿਤ ਕੀਤੀ? ਹਾਈਦਰਾਬਾਦ। In seventeen thirty-four A D Saadat Khan made Awadh an independent state. Saadat Khan ਨੇ ਸਤਾਰਾਂ ਸੌ ਚੌਂਤੀ ਵਿੱਚ ਕਿਹੜੀ ਸਟੇਟ ਇੰਡੀਪੈਂਡੈਂਟ ਘੋਸ਼ਿਤ ਕੀਤੀ? ਅਵਧ। Three Carnatic Wars were fought between French and British during the period of seventeen forty to seventeen sixty-three A D, in which British got victorious. ਸਤਾਰਾਂ ਸੌ ਚਾਲੀ ਤੋਂ ਸਤਾਰਾਂ ਸੌ ਤਰੇਹਠ ਦੇ ਵਿਚਕਾਰ ਜਿਹੜਾ ਸਮਾਂ ਸੀ, ਇਹਦੇ ਵਿੱਚ ਫ੍ਰੈਂਚ ਤੇ ਬ੍ਰਿਟਿਸ਼ ਦੇ ਵਿਚਕਾਰ ਕਰਨਾਟਕਾ ਦੀਆਂ ਤਿੰਨ ਜੰਗਾਂ ਹੋਈਆਂ ਤੇ ਜਿਨ੍ਹਾਂ ਦੇ ਵਿੱਚ ਬ੍ਰਿਟਿਸ਼ ਜਿਹੜੇ ਸੀ ਜੇਤੂ ਰਹੇ। Seventh point is books, government documents, newspapers, magazines, pamphlets and historical buildings are main source of modern Indian history. Modern Indian history ਮਤਲਬ ਕਿ ਆਧੁਨਿਕ ਭਾਰਤੀ ਇਤਿਹਾਸ ਦਾ ਮੇਨ ਸੋਰਸ ਜਿਹੜਾ ਹੈ ਉਹ ਕੀ ਹੈ? ਬੁੱਕਸ ਨੇ, government document, newspaper, magazine, pamphlet ਤੇ ਹਿਸਟੋਰੀਕਲ ਬਿਲਡਿੰਗਸ। I hope ਕਿ ਤੁਹਾਨੂੰ ਇਹ ਚੈਪਟਰ ਬਹੁਤ ਹੀ ਚੰਗੀ ਤਰ੍ਹਾਂ ਸਮਝ ਆ ਚੁੱਕਿਆ ਹੋਵੇਗਾ। ਹੁਣ ਅਸੀਂ ਕਰਾਂਗੇ ਇਸ ਚੈਪਟਰ ਦੀ ਬੈਕ ਐਕਸਰਸਾਈਜ਼। ਇਸ ਦੇ ਵਿੱਚ ਬੈਕ ਐਕਸਰਸਾਈਜ਼ ਦੇ ਵਿੱਚ ਕੁਐਸਚਨ ਆਨਸਰ ਨੇ, ਵਨ ਲਾਈਨ ਕੁਐਸਚਨ ਆਨਸਰ ਹੈ, ਟੂ ਲਾਈਨਸ ਕੁਐਸਚਨ ਆਨਸਰ ਹੈ, ਫਿਲ ਇਨ ਦਾ ਬਲੈਂਕਸ ਤੇ ਟਰੂ ਐਂਡ ਫਾਲਸ ਦਿੱਤੇ ਹੋਏ ਨੇ। ਹੁਣ ਅਸੀਂ ਕਰਾਂਗੇ back exercise chapter six, when, where and how. First question is, first A ਵਾਲੀ ਹੈਗਾ ਹੈ, write down the answer of following question. ਅਸੀਂ ਹੇਠ ਲਿਖੇ ਕੁਐਸਚਨ ਦੇ ਜਿਹੜੇ ਆਨਸਰ ਦੇਣੇ। First question is, in which three periods the historians have divided the Indian history? ਉਹ ਸਾਨੂੰ ਪਤਾ ਹੀ ਹੈ ਕਿ ਹਿਸਟੋਰੀਅਨ ਨੇ ਇੰਡੀਅਨ ਹਿਸਟਰੀ ਨੂੰ ਕਿੰਨੇ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੈ, ਤਾਂ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੈ। ਕਿਹੜੇ ਕਿਹੜੇ? Indian history, ancient period, medieval period and modern period. Second question is, when modern period started in India? India ਦੇ ਵਿੱਚ ਮਾਡਰਨ ਪੀਰੀਅਡ ਸਟਾਰਟਡ ਕਦੋਂ ਹੋਇਆ? ਤਾਂ ਇਹ ਵੀ ਸਾਨੂੰ ਚੰਗੀ ਤਰ੍ਹਾਂ ਪਤਾ ਹੈ, the modern period in India started in the eighteenth century with the death of Aurangzeb. ਠੀਕ ਹੈ ਕਿ ਮਾਡਰਨ ਪੀਰੀਅਡ ਇੰਡੀਆ ਦੇ ਵਿੱਚ ਅਠਾਰਵੀਂ ਸਦੀ ਦੇ ਵਿੱਚ ਸਟਾਰਟ ਹੋਇਆ ਔਰੰਗਜ਼ੇਬ ਦੀ ਡੈਥ ਦੇ ਨਾਲ ਹੀ। Next question number three is, write down the names of European powers who came to India during the modern period. ਜਿਹੜੇ ਮਾਡਰਨ ਪੀਰੀਅਡ ਦੇ ਵਿੱਚ ਆਏ ਯੂਰਪੀਅਨ ਪਾਵਰਸ, ਉਹ ਤਿੰਨ ਪਾਵਰਾਂ ਕਿਹੜੀਆਂ ਸੀ? ਉਹ ਕਿਹੜੇ ਸਨ? Portuguese, Dutch, French and Britishers are names of the European powers who came to India during the modern period. ਇਹ ਜਿਹੜੇ ਸੀਗੇ ਵਿਦੇਸ਼ੀ ਤਾਕਤਾਂ, ਪੁਰਤਗਾਲੀ, ਡੱਚ, ਫ੍ਰੈਂਚ ਤੇ ਬ੍ਰਿਟਿਸ਼ਰਸ, ਇਹੀ ਜਿਹੜੇ ਸੀਗੇ ਮਾਡਰਨ ਪੀਰੀਅਡ ਦੇ ਵੇਲੇ ਇੰਡੀਆ ਦੇ ਵਿੱਚ ਇਹਨਾਂ ਨੇ ਆਪਣਾ ਘਰ ਕੀਤਾ ਸੀ। ਚੌਥਾ ਕੁਐਸਚਨ ਹੈ, When and by whom the independent state of Awadh was found? Awadh ਦੀ ਜਿਹੜੀ ਸਟੇਟ ਸੀ, ਇੰਡੀਪੈਂਡੈਂਟ ਸਟੇਟ ਜਿਹੜੀ ਸੀਗੀ, ਉਹ ਕਿਹਨੇ ਬਣਾਈ ਸੀ ਤੇ ਕਦੋਂ ਬਣਾਈ ਸੀ? ਤਾਂ ਆਨਸਰ ਹੈਗਾ ਹੈ ਇਨ ਸਤਾਰਾਂ ਸੌ ਉਨਤਾਲੀ ਏਡੀ, ਸਤਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ Saadat Khan found Awadh. Next, fifth question is, how books as historical source sources help us? Books ਜਿਹੜੀਆਂ ਆ, ਉਹ ਹਿਸਟੋਰੀਕਲ ਸੋਰਸਸ ਦੀ ਵਜੋਂ ਸਾਡੀ ਹੈਲਪ ਕਿਵੇਂ ਕਰਦੀਆਂ ਨੇ? ਤਾਂ ਇਸ ਦਾ ਆਨਸਰ ਹੈ, answer is, books we get the knowledge about the progress of um, mean the field of art, science, literature, information the field of art, sorry, ਇੱਥੇ information ਹੋਣਾ ਸੀ, ਥੋੜਾ ਠੀਕ ਕਰ ਦਿਓ, progress of uh, field of art, science, literature, history and music in Indian and many other languages. ਇੱਥੇ ਥੋੜੀ ਜਿਹੀ ਮਿਸਟੇਕ ਹੋਈ ਹੈ, ਤੁਸੀਂ ਬੁੱਕ ਦੇ ਵਿੱਚ ਹੀ ਇਹ ਲਾਈਨ ਦਿੱਤੀ ਹੋਈ ਹੈ, ਉੱਥੋਂ ਥੋੜਾ ਜਿਹਾ ਦੇਖ ਕੇ ਇਹਨੂੰ ਸਹੀ ਕਰ ਲੈਣਾ, ਇਹ ਬਿਲਕੁਲ ਹੀ ਸਹੀ ਹੋ ਜਾਏਗੀ। Write on in brief about the historical buildings. Historical buildings ਦੇ ਵਿੱਚ ਥੋੜਾ ਅਸੀਂ ਬਰੀਫ ਦੇ ਨਾਲ ਲਿਖਣਾ ਹੈ। ਸੋ ਇਹਦਾ ਆਨਸਰ ਅਸੀਂ ਲਿਖਾਂਗੇ, through historical buildings we get the information related about uh, relate about different styles and techniques used in architecture by Indians in the past. Some major historical buildings in India are Taj Mahal, Qutub Minar, Victoria Memorial, India Gate and Parliament House. ਕਿ ਇਹਨਾਂ ਬਿਲਡਿੰਗਸ ਤੋਂ ਸਾਨੂੰ ਆਰਕੀਟੈਕਚਰ ਦਾ ਪਤਾ ਲੱਗਦਾ ਸੀ ਤੇ ਇਹ ਜਿਹੜੀਆਂ ਬਿਲਡਿੰਗਸ ਹੈਗੀਆਂ ਨੇ, ਉਹ ਤਾਜ ਮਹਿਲ, ਕੁਤਬ ਮੀਨਾਰ, ਲਾਲ ਕਿਲਾ, ਇਹ ਜਿੰਨੀਆਂ ਵੀ ਹਿਸਟੋਰੀਕਲ ਬਿਲਡਿੰਗਸ ਹੈਗੀਆਂ ਨੇ, ਤੁਸੀਂ ਉਹਨਾਂ ਦਾ ਨਾਮ ਇੱਥੇ ਲਿਖ ਸਕਦੇ ਹੋ। How newspaper, magazines and pamphlets are helpful in history? ਇਹਦਾ ਆਨਸਰ ਹੈ, we get information through newspapers, magazines and pamphlets about the modern period of Indian history, which were published in India in different languages. Some of the newspaper are the Tribune, the Times of India, which are still in publication. Same to same ਤੁਹਾਡੀ ਬੁੱਕ ਦੇ ਵਿੱਚੋਂ ਆਪਾਂ ਲਾਈਨ ਲਈ ਹੋਈ ਹੈ ਕਿ ਜਿਹੜੀਆਂ ਸੀਗੀਆਂ ਕੁਝ ਜਿਹੜੀਆਂ ਅਜੇ ਵੀ ਛਪ ਰਹੀਆਂ ਨੇ ਅਖਬਾਰਾਂ, ਜਿੱਦਾਂ ਦਾ Tribune, the Times of India ਹੈ, ਤੇ ਇਹਨਾਂ ਤੋਂ ਸਾਨੂੰ ਮਾਡਰਨ ਹਿਸਟਰੀ ਬਾਰੇ ਜਾਣਕਾਰੀ ਮਿਲਦੀ ਸੀ, ਜਿਹੜੀਆਂ ਕਿ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਵਿੱਚ ਛਪਦੀਆਂ ਸੀ। Next, eighth question is, note write the note on write a note on government documents. Answer: government documents are the important source of uh, modern Indian history. By studying these, we get the knowledge of the mutual relations. ਇੱਥੇ ਗੈਪ ਪਾ ਲਿਓ, mutual relations And the way how to Britishers controlled the Indian states. From these government documents, we also get knowledge about the ways to Britishers exploited Indian economically. ਇੱਥੋਂ ਸਾਨੂੰ ਇਹ ਜਿਹੜੀ ਇੰਡੀਅਨ ਗਵਰਨਮੈਂਟ ਡਾਕੂਮੈਂਟਸ ਆ, ਜਿੱਦਾਂ ਉਹਨਾਂ ਨੇ ਰਿਫਾਰਮਰ ਬਣਾਏ ਜਾਂ ਹੋਰ ਸਕੀਮਾਂ ਵਗੈਰਾ ਬਣਾਉਂਦੇ ਸੀ, ਉਹਨਾਂ ਤੋਂ ਵੀ ਸਾਨੂੰ ਪਤਾ ਲੱਗਦਾ ਹੈ ਕਿ ਕਿੱਦਾਂ ਮਤਲਬ ਮਾਡਰਨ ਹਿਸ ਮਾਡਰਨ ਕਾਲ ਦੇ ਵਿੱਚ ਜਿਹੜਾ ਹਿਸਟਰੀ ਸੀਗੀ, ਉੱਥੇ ਬ੍ਰਿਟਿਸ਼ਰਸ ਇੱਥੇ ਕਿਵੇਂ ਆਏ, ਉਹਨਾਂ ਨੇ ਕਿਵੇਂ ਆਪਣਾ ਰਾਜ ਸਥਾਪਿਤ ਕੀਤਾ, ਕਿਵੇਂ ਉਹਨਾਂ ਨੇ ਇੰਡੀਅਨਸ ਨੂੰ ਤੇ ਇੰਡੀਅਨ ਸਟੇਟ ਨੂੰ ਕਿੱਦਾਂ ਕੰਟਰੋਲ ਕੀਤਾ। ਤੇ ਉਹਨਾਂ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਉਹਨਾਂ ਨੇ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਇੰਡੀਅਨ ਲੋਕਾਂ ਨੂੰ ਆਰਥਿਕ ਤੌਰ ਤੇ ਕੁਚਲਿਆ। ਨੈਕਸਟ ਹੈ fill in the blanks. First ਹੈ, in Europe, modern period began in the sixteenth century. There was dash period in Indian in India in the sixteenth century. ਤੇ ਉਸ ਸਮੇਂ sixteenth sanctuary ਵਿੱਚ ਇੰਡੀਆ 'ਚ ਕਿਹੜਾ ਪੀਰੀਅਡ ਚੱਲ ਰਿਹਾ ਸੀ? ਤਾਂ ਮਿਡੀਵਲ ਪੀਰੀਅਡ ਚੱਲ ਰਿਹਾ ਸੀ। Third is Pathans dash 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 Pathans and Rajputs et cetera. New powers emerged in the eighteenth century. ਕਿ ਜਿਹੜੀਆਂ ਇੱਥੇ ਅੰਦਰੂਨੀ ਤਾਕਤਾਂ ਸੀ, ਕਿਹੜੀਆਂ ਕਿਹੜੀਆਂ ਜਿਹੜੀਆਂ ਉੱਭਰ ਰਹੀਆਂ ਸੀ, ਉਹਨਾਂ ਦੇ ਵਿੱਚ ਮਰਾਠਾ, ਸਿੱਖ ਤੇ ਰੋਹਿਲਾਸ। Write true and false in the bracket bracket given after each statement. There were many there were many social evils prevalent in India in the eighteenth century. True. Western idea enlightened the Indians along with Western education and literature. True. In India, Mughal Empire was more powerful in the eighteenth century. False. ਕਿਉਂਕਿ ਮੁਗਲ ਐਮਪਾਇਰ ਜਿਹੜਾ ਸੀ eighteenth sanctuary ਦੇ ਵਿੱਚ ਵੀਕ ਹੋ ਗਿਆ ਸੀ, ਇਸ ਕਰਕੇ ਫਾਲਸ।